दिया अपना बलिदान मेरे खुदा।
ਪਾਤਸ਼ਾਹ ਦਾ ਵਿਆਹ, ਜ਼ਬੂਰ ਨੰਬਰ ਪੰਤਾਲੀ। ਮੇਰਾ ਮਨ ਇੱਕ ਚੰਗੀ ਗੱਲ ਨਾਲ ਉਛਲ ਰਿਹਾ ਹੈ।
ਮੇਰਾ ਮਨ ਇੱਕ ਚੰਗੀ ਗੱਲ ਨਾਲ ਉਛਲ ਰਿਹਾ ਹੈ।
ਜੋ ਕੁਝ ਮੈਂ ਪਾਤਸ਼ਾਹ ਦੇ ਵਿਖੇ ਰਚਿਆ ਹੈ,
ਜੋ ਕੁਝ ਮੈਂ ਪਾਤਸ਼ਾਹ ਦੇ ਵਿਖੇ ਰਚਿਆ ਹੈ, ਉਹ ਮੈਂ ਸੁਣਾਉਂਦਾ ਹਾਂ।
ਉਹ ਮੈਂ ਸੁਣਾਉਂਦਾ ਹਾਂ। ਮੇਰੀ ਰਸਨਾ ਸੁਚੇਤ ਖਲ- ਲਿਖਾਰੀ ਦੀ ਲਿਖਤ ਹੈ।
ਮੇਰੀ ਰਸਨਾ ਸੁਚੇਤ ਲਿਖਾਰੀ ਦੀ ਲਿਖਤ ਹੈ।
ਤੂੰ ਆਦਮੀ ਦੇ ਪੁੱਤਰਾਂ ਨਾਲੋਂ ਸੁੰਦਰ ਹੈ।
ਤੂੰ ਆਦਮੀ ਦੇ ਪੁੱਤਰਾਂ ਨਾਲੋਂ ਸੁੰਦਰ ਹੈ।
ਤੇਰਿਆਂ ਬੁੱਲ੍ਹਾਂ ਵਿੱਚ ਦਇਆ ਡੋਲ੍ਹੀ ਜਾਂਦੀ ਹੈ।
ਤੇਰੇ ਬੁੱਲ੍ਹਾਂ ਵਿੱਚ ਦਇਆ ਡੋਲ੍ਹੀ ਜਾਂਦੀ ਹੈ।
ਇਸ ਲਈ ਪਰਮੇਸ਼ਰ ਨੇ ਤੈਨੂੰ ਸਦਾ ਲਈ ਬਰਕਤ ਦਿੱਤੀ ਹੈ।
ਇਸ ਲਈ ਪਰਮੇਸ਼ਰ ਨੇ ਤੈਨੂੰ ਸਦਾ ਲਈ ਬਰਕਤ ਦਿੱਤੀ ਹੈ।
ਓਏ ਸੂਰਮਿਆ, ਆਪਣੀ ਤਲਵਾਰ ਲੱਕ ਨਾਲ ਬੰਨ੍ਹ।
ਓਏ ਸੂਰਮਿਆ, ਆਪਣੀ ਤਲਵਾਰ ਲੱਕ ਨਾਲ ਬੰਨ੍ਹ।
ਉਹ ਤੇਰਾ ਤੇਜ ਅਤੇ ਤੇਰੀ ਉਪਮਾ ਹੈ।
ਉਹ ਤੇਰਾ ਤੇਜ ਤੇ ਤੇਰੀ ਉਪਮਾ ਹੈ।
ਅਤੇ ਆਪਣੀ ਉਪਮਾਨ ਨਾਲ ਸਚਾਈ ਅਤੇ ਕੋਮਲਤਾਈ
ਅਤੇ ਆਪਣੇ ਅਪਮਾਨ ਅਤੇ ਸੱਚਾਈ ਨਾਲ ਕੋਮਲਤਾਈ
ਅਤੇ ਧਰਮ ਦੇ ਨਿਮਿਤ ਸਵਾਰ ਹੋ ਕੇ ਸਫਲ ਹੋ।
ਅਤੇ ਧਰਮ ਦੇ ਨਿਮਿਤ ਸਵਾਰ ਹੋ ਕੇ ਸਫਲ ਹੋ।
ਅਤੇ ਤੇਰਾ ਸੱਜਾ ਹੱਥ ਤੈਨੂੰ ਭਿਆਨਕ ਕਾਰਜ ਸਿਖਾਲੇਗਾ।
ਅਤੇ ਤੇਰਾ ਸੱਜਾ ਹੱਥ ਤੈਨੂੰ ਭਿਆਨਕ ਕਾਰਜ ਸਿਖਾਲੇਗਾ।
ਤੇਰੇ ਤੀਰ ਤਿੱਖੇ ਹਨ।
ਤੇਰੇ ਤੀਰ ਤਿੱਖੇ ਹਨ।
ਉਮਤਾਂ ਤੇਰੇ ਹੇਠ ਡਿੱਗਦੀਆਂ ਹਨ।
ਉਮਤਾਂ ਤੇਰੇ ਹੇਠ ਡਿੱਗਦੀਆਂ ਹਨ।
ਉਹ ਪਾਤਸ਼ਾਹ ਦੇ ਵੈਰੀਆਂ ਦੇ ਦਿਲਾਂ ਵਿੱਚ ਹਨ।
ਉਹ ਪਾਤਸ਼ਾਹ ਦੇ ਵੈਰੀਆਂ ਦੇ ਦਿਲਾਂ ਵਿੱਚ ਹਨ।
ਤੇਰਾ ਸਿੰਘਾਸਨ ਪਰਮੇਸ਼ਰ ਵੱਲੋਂ ਸਦਾ ਤੀਕ ਹੈ।
ਤੇਰਾ ਸਿੰਘਾਸਨ ਪਰਮੇਸ਼ਰ ਵੱਲੋਂ ਸਦਾ ਤੀਕ ਹੈ।
ਤੇਰੇ ਰਾਜ ਦਾ ਆਸਾ ਸਿਧਾਈ ਦਾ ਆਸਾ ਹੈ।
ਤੇਰੇ ਰਾਜ ਦਾ ਆਸਾ ਸਿਧਾਈ ਦਾ ਆਸਾ ਹੈ।
ਤੂੰ ਧਰਮ ਦੇ ਨਾਲ ਪ੍ਰੇਮ
ਤੂੰ ਧਰਮ ਦੇ ਨਾਲ ਪ੍ਰੇਮ
ਅਤੇ ਬਦੀ ਦੇ ਨਾਲ ਵੈਰ ਰੱਖਿਆ ਹੈ।
ਅਤੇ ਬਦੀ ਦੇ ਨਾਲ ਵੈਰ ਰੱਖਿਆ ਹੈ।
ਇਸ ਲਈ ਪਰਮੇਸ਼ਰ ਤੇ ਇਸ ਲਈ ਪਰਮੇਸ਼ਰ ਤੇਰੇ ਪਰਮੇਸ਼ਰ ਨੇ ਖੁਸ਼ੀ ਦੇ ਤੇਲ ਨਾਲ
ਇਸ ਲਈ ਪਰਮੇਸ਼ਰ ਤੇਰੇ ਪਰਮੇਸ਼ਰ ਨੇ ਖੁਸ਼ੀ ਦੇ ਤੇਲ ਨਾਲ
ਤੇਰੇ ਸਾਥੀਆਂ ਤੋਂ ਵੱਧ ਤੈਨੂੰ ਮਸਹ ਕੀਤਾ ਹੈ।
ਤੇਰੇ ਸਾਥੀਆਂ ਤੋਂ ਵੱਧ ਤੈਨੂੰ ਮਸਹ ਕੀਤਾ ਹੈ।
ਤੇਰੇ ਸਾਰੇ ਬਸਤਰ ਤੋਂ ਮੁਰ
ਤੇਰੇ ਸਾਰੇ ਬਸਤਰ ਤੋਂ ਮੁਰ ਅਗਰ
ਅਗਰ ਅਤੇ ਤਜ ਦੀ ਵਾਸ਼ਨਾ ਹੁੰਦੀ ਹੈ।
ਅਤੇ ਤਜ ਦੀ ਵਾਸ਼ਨਾ ਹੁੰਦੀ ਹੈ।
ਹਾਥੀ ਦੰਦ ਦੇ ਮਹਿਲਾਂ ਵਿੱਚੋਂ
ਹਾਥੀ ਦੰਦ ਦੇ ਮਹਿਲਾਂ ਵਿੱਚੋਂ
ਤਾਰ ਵਾਲੇ ਵਾਜਿਆਂ ਨੇ ਤੈਨੂੰ ਆਨੰਦ ਕੀਤਾ ਹੈ।
ਤਾਰ ਵਾਲੇ ਵਾਜਿਆਂ ਨੇ ਤੈਨੂੰ ਆਨੰਦ ਕੀਤਾ ਹੈ।
ਤੇਰੀਆਂ ਪਤਵੰਤ ਤ੍ਰੀਮਤਾਂ
ਤੇਰੀਆਂ ਪਤਵੰਤ ਤ੍ਰੀਮਤਾਂ
ਵਿੱਚ ਗੁਰ ਰਾਜਕੁਮਾਰੀਆਂ ਵੀ ਹਨ।
ਵਿੱਚ ਰਾਜਕੁਮਾਰੀਆਂ ਵੀ ਹਨ।
ਰਾਣੀ ਤੇਰੇ ਸੱਜੇ ਹੱਥ ਓਫੀਰ ਦੇ ਕੁੰਦਨ ਸੋਨੇ
ਤੇ ਰਾਣੀ ਤੇਰੇ ਸੱਜੇ ਹੱਥ ਓਫੀਰ ਦੇ ਕੁੰਦਨ ਸੋਨੇ ਨਾਲ
ਸਿੰਗਾਰੇ ਸਿੰਗਾਰ ਲਾ ਕੇ ਖੜੀ ਹੈ।
ਸਿੰਗਾਰ ਲਾ ਕੇ ਖੜੀ ਹੈ।
ਧੀਏ, ਸੁਣ ਅਤੇ ਵੇਖ ਅਤੇ ਆਪਣਾ ਕੰਨ ਲਾ।
ਧੀਏ, ਸੁਣ ਅਤੇ ਵੇਖ ਅਤੇ ਆਪਣਾ ਕੰਨ ਲਾ।
ਆਪਣੇ ਲੋਕ
ਆਪਣੇ ਲੋਕ
ਅਤੇ ਆਪਣੇ ਪਿਤਾ ਦੇ ਘਰ ਨੂੰ ਭੁੱਲ ਜਾਈਂ।
ਅਤੇ ਆਪਣੇ ਪਿਤਾ ਦੇ ਘਰ ਨੂੰ ਭੁੱਲ ਜਾਈਂ।
ਤਾਂ ਪਾਤਸ਼ਾਹ ਨੂੰ ਤੇਰੇ ਸੁਹੱਪਣ ਤੋਂ ਚੇਟਕ ਲੱਗੇਗੀ।
ਤਾਂ ਪਾਤਸ਼ਾਹ ਨੂੰ ਤੇਰੇ ਸੁਹੱਪਣ ਤੋਂ ਚੇਤਕ ਲੱਗੇਗੀ।
ਕਿਉਂ ਜੋ ਉਹ ਤੇਰਾ ਸੁਆਮੀ ਹੈ।
ਕਿਉਂ ਜੋ ਉਹ ਤੇਰਾ ਸੁਆਮੀ ਹੈ।
ਸੋ ਉਹਨੂੰ ਮੱਥਾ ਟੇਕ।
ਸੋ ਉਹਨੂੰ ਮੱਥਾ ਟੇਕ।
ਅਤੇ ਸੂਰ ਦੀ ਧੀ ਸੂਰ ਦੀ ਧੀ ਭੇਟ ਨਾਲ ਹਾਜ਼ਰ ਹੋਵੇਗੀ।
ਅਤੇ ਸੂਰ ਦੀ ਧੀ ਭੇਟ ਨਾਲ ਹਾਜ਼ਰ ਹੋਵੇਗੀ।
ਲੋਕਾਂ ਦੇ ਧਨਵਾਨ
ਲੋਕਾਂ ਦੇ ਧੰਨਵਾਨ
ਤੇਰੀ ਕਿਰਪਾ ਲਈ ਬੇਨਤੀ ਕਰਨਗੇ।
ਤੇਰੀ ਕਿਰਪਾ ਲਈ ਬੇਨਤੀ ਕਰਨਗੇ।
ਰਾਜਕੁਮਾਰੀ ਅੰਦਰ
ਰਾਜਕੁਮਾਰੀ ਅੰਦਰ
ਸਰੋਸਰ ਤੇਜਵੰਤ ਹੈ।
ਸਰੋਸਰ ਤੇਜਵੰਤ ਹੈ।
ਉਹਦਾ ਲਿਬਾਸ
ਉਹਦਾ ਲਿਬਾਸ
ਸੁਨਹਿਰੀ ਕਸੀਦੇ ਦਾ ਹੈ।
ਸੁਨਹਿਰੀ ਕਸੀਦੇ ਦਾ ਹੈ।
ਬੂਟੇ ਕੱਢੇ ਹੋਏ ਪਹਿਰਾਵੇ
ਬੂਟੇ ਕੱਢੇ ਹੋਏ ਪਹਿਰਾਵੇ
ਪਹਿਨੀ ਉਹ ਪਾਤਸ਼ਾਹ ਕੋਲ ਪਹੁੰਚਾਈ ਜਾਵੇਗੀ।
ਪਹਿਨੀ ਉਹ ਪਾਤਸ਼ਾਹ ਕੋਲ ਪਹੁੰਚਾਈ ਜਾਵੇਗੀ।
ਉਹਦੀਆਂ ਕੁਆਰੀਆਂ ਸਹੇਲੀਆਂ
ਉਹਦੀਆਂ ਕੁਆਰੀਆਂ ਸਹੇਲੀਆਂ ਉਹਦੇ ਪਿੱਛੇ ਪਿੱਛੇ ਤੇਰੇ ਕੋਲ ਲਿਆਈਆਂ ਜਾਣਗੀਆਂ।
ਉਹਦੇ ਪਿੱਛੇ ਪਿੱਛੇ ਤੇਰੇ ਕੋਲ ਲਿਆਈਆਂ ਜਾਣਗੀਆਂ। ਉਹ ਆਨੰਦ ਅਤੇ ਖੁਸ਼ੀ ਨਾਲ ਪਹੁੰਚਾਈਆਂ ਜਾਣਗੀਆਂ।
ਉਹ ਆਨੰਦ ਤੇ ਖੁਸ਼ੀ ਨਾਲ ਪਹੁੰਚਾਈਆਂ ਜਾਣਗੀਆਂ।
ਉਹ ਪਾਤਸ਼ਾਹ ਦੇ ਮਹਿਲ ਵਿੱਚ ਵੜਨਗੀਆਂ।
ਉਹ ਪਾਤਸ਼ਾਹ ਦੇ ਮਹਿਲ ਵਿੱਚ ਵੜਨਗੀਆਂ।
ਤੇਰੇ ਪਿੱਤਰਾਂ ਦੇ ਥਾਂ ਤੇਰੇ ਪੁੱਤਰ ਹੋਣਗੇ।
ਤੇਰੇ ਪਿੱਤਰਾਂ ਦੇ ਥਾਂ ਤੇ ਪੁੱਤਰ ਹੋਣਗੇ।
ਜਿਨ੍ਹਾਂ ਨੂੰ ਤੂੰ ਸਾਰੀ ਧਰਤੀ ਉੱਤੇ ਸਰਦਾਰ ਬਣਾਵੇਂਗਾ।
ਜਿਨ੍ਹਾਂ ਨੂੰ ਸਾਰੀ ਧਰਤੀ ਤੇ ਸਰਦਾਰ ਬਣਾਵੇਂਗਾ।
ਮੈਂ ਪੀੜ੍ਹੀਓ ਪੀੜ੍ਹੀ ਤੇਰਾ ਨਾਮ ਸਿਮਰਨ ਕਰਵਾਵਾਂਗਾ।
ਮੈਂ ਪੀੜ੍ਹੀਓ ਪੀੜ੍ਹੀ ਤੇਰਾ ਨਾਮ ਸਿਮਰਨ ਕਰਾਵਾਂਗਾ।
ਇਸ ਲਈ ਲੋਕ ਸਦਾ ਤੀਕ ਤੇਰਾ ਧੰਨਵਾਦ ਕਰਨਗੇ।
ਇਸ ਲਈ ਲੋਕ ਸਦਾ ਤੇਰਾ ਧੰਨਵਾਦ ਕਰਨਗੇ।
ਆਮੀਨ।
ਆਮੀਨ।